ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅਗਲੇ ਬਹੱਤਰ ਘੰਟੇ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਵਿੱਚ ਮੀਂਹ ਦੀ ਸੰਭਾਵਨਾ ਲਗਾਤਾਰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਜਿਵੇਂ ਕਿ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਲਗਾਤਾਰ ਦੱਸ ਰਹੇ ਹਾਂ ਕਿ ਪੱਚੀ ਤੋਂ ਅਠਾਈ ਫਰਵਰੀ ਪੰਜਾਬ ਦੇ ਵਿੱਚ ਲਗਾਤਾਰ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲੇਗਾ, ਮੀਂਹ ਦੀ ਸੰਭਾਵਨਾ ਬਣੇਗੀ ਤੇ ਹਲਕੇ ਦਰਮਿਆਨੇ ਬੱਦਲੀ ਸਿਸਟਮ ਪੰਜਾਬ ਵਿੱਚ ਐਂਟਰ ਕਰ ਵੀ ਚੁੱਕੇ ਨੇ। ਤਾਜ਼ਾ ਸੈਟਲਾਈਟ ਇਮੇਜ ਦੇ ਰਾਹੀਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਬੱਦਲੀ ਸਿਸਟਮ ਪੰਜਾਬ ਦੇ ਵਿੱਚ ਆ ਚੁੱਕੇ ਨੇ। ਇਹਨਾਂ ਦੇ ਰਾਹੀਂ ਕਿਹੜੇ ਇਲਾਕੇ ਵਿੱਚ ਮੀਂਹ ਹੈ, ਕਦੋਂ ਮੀਂਹ ਹੈ, ਕਿਹੜੇ ਜ਼ਿਲ੍ਹੇ ਜ਼ਿਆਦਾ ਪ੍ਰਭਾਵਿਤ ਹੋਣਗੇ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਰਾਹੀਂ ਸ਼ੇਅਰ ਕਰਾਂਗਾ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਕਮੈਂਟ ਕਰਕੇ ਦੱਸ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਇਹ ਪੱਛਮੀ ਸਿਸਟਮ ਲਗਾਤਾਰ ਪੰਜਾਬ ਦੇ ਵਿੱਚ ਰਾਤ ਤੋਂ ਐਂਟਰ ਕਰ ਚੁੱਕੇ ਸਨ, ਜਿਸ ਦੇ ਨਾਲ ਹਵਾ ਵੀ ਚੱਲੀ ਹੈ ਤੇਜ਼ ਤੇ ਹੁਣ ਸਵੇਰ ਤੋਂ ਹੀ ਇਹ ਬੱਦਲੀ ਸਿਸਟਮ ਲਗਭਗ ਸੱਤਰ ਤੋਂ ਪਝੱਤਰ ਪਰਸੈਂਟ ਪੰਜਾਬ ਨੂੰ ਚੰਗੇ ਤਰੀਕੇ ਨਾਲ ਕਵਰ ਕਰ ਚੁੱਕੇ ਨੇ। ਗੱਲ ਕਰਾਂਗੇ ਮੀਂਹ ਦੇ ਹਾਲਾਤਾਂ ਦੀ। ਫਿਲਹਾਲ ਮਾਝੇ ਦੇ ਇਲਾਕੇ ਦੀ ਗੱਲ ਕਰਾਂਗੇ, ਜਿਨ੍ਹਾਂ ਵਿੱਚ ਫਿਲਹਾਲ ਜਿਹੜੇ ਸੰਘਣੇ ਸਿਸਟਮ ਦਿਖਾਈ ਦੇ ਰਹੇ ਨੇ। ਅੰਮ੍ਰਿਤਸਰ, ਤਰਨਤਾਰਨ ਦੇ ਇਲਾਕੇ ਤੋਂ ਨੇੜੇ ਤੇੜੇ ਪੰਜਾਹ ਸੱਠ ਕਿਲੋਮੀਟਰ ਦੇ ਇਲਾਕੇ ਵਿੱਚ ਚੰਗੀ ਬੂੰਦਾਬਾਂਦੀ, ਕਿਣਮਣ ਕਣੀ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚ ਸਭ ਤੋਂ ਪਹਿਲਾਂ ਬੂੰਦਾਬਾਂਦੀ ਤੇ ਕਿਣਮਣ ਕਣੀ ਹੋਵੇਗੀ। ਫਿਰ ਇਸ ਤੋਂ ਬਾਅਦ ਆਵੇਗੀ ਵਾਰੀ ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਰੂਪਨਗਰ ਜ਼ਿਲ੍ਹੇ ਦੀ, ਜਿਹਦੇ ਵਿੱਚ ਹਲਕੀ ਦਰਮਿਆਨੀ ਬੂੰਦਾਬਾਂਦੀ ਸ਼ਾਮ ਦੇ ਸਮੇਂ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ। ਅੱਜ ਪੱਚੀ ਤਰੀਕ ਨੂੰ ਇਹਨਾਂ ਇਲਾਕਿਆਂ ਦੇ ਵਿੱਚ ਹੀ ਜ਼ਿਆਦਾ ਅਸਰ ਹੈ, ਪਰ ਬਹੁਤਾ ਅਸਰ ਸਾਨੂੰ ਜਿਹੜਾ ਹੈ ਉਹ ਉੱਤਰੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹ ਜਿਹੜੇ ਕੁਛ ਕੁ ਜ਼ਿਲ੍ਹੇ ਨੇ ਜਿਨ੍ਹਾਂ ਦੇ ਨੇੜੇ ਤੇੜੇ ਜ਼ਿਆਦਾ ਸਿਸਟਮ ਸਾਨੂੰ ਅੱਜ ਰਾਤ ਦੇ ਵੇਲੇ ਤੱਕ ਖਰਾਬ ਹੁੰਦਾ ਦਿਖਾਈ ਦੇਵੇਗਾ। ਰਾਤ ਤੋਂ ਬੂੰਦਾਬਾਂਦੀ ਥੋੜ੍ਹੀ ਜਿਹੀ ਵਧੇਗੀ ਅਤੇ ਕੱਲ੍ਹ ਨੂੰ ਛੱਬੀ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਸਿਸਟਮ ਥੋੜ੍ਹਾ ਜਿਹਾ ਪਿੱਛੇ ਹਟੇਗਾ, ਕਿਉਂਕਿ ਪੂਰਬੀ ਹਵਾ ਦੀ ਵਾਪਸੀ ਹੋ ਰਹੀ ਹੈ ਤੇ ਪੂਰਬੀ ਹਵਾ ਚੱਲਣ ਦੇ ਨਾਲ ਸਿਸਟਮ ਥੋੜ੍ਹਾ ਜਿਹਾ ਪਿੱਛੇ ਨੂੰ ਧੱਕਿਆ ਜਾਵੇਗਾ ਤੇ ਪਹਾੜੀ ਖੇਤਰਾਂ ਵਿੱਚ ਇਸ ਦਾ ਅਸਰ ਜ਼ਿਆਦਾ ਹੈ। ਪਹਾੜੀ ਖੇਤਰਾਂ ਵਿੱਚ, ਹਿਮਾਚਲ ਦੇ ਇਲਾਕੇ ਵਿੱਚ ਬਰਫ਼ਬਾਰੀ ਅਤੇ ਕਿਣਮਣ ਕਣੀ ਦੇ ਖਬਰਾਂ ਦੇਖਣ ਨੂੰ ਮਿਲਣਗੀਆਂ, ਜਿਸ ਦੇ ਨਾਲ ਮੀਂਹ ਅਤੇ ਥੋੜ੍ਹੀ ਬਹੁਤੀ ਤੇਜ਼ ਹਵਾਵਾਂ ਜਿਹੜੀਆਂ ਨੇ ਪਹਾੜੀ ਖੇਤਰਾਂ ਵੱਲੋਂ ਆਉਣਗੀਆਂ ਤਾਂ ਦੁਆਬੇ ਦੇ ਇਲਾਕੇ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਜ਼ਿਲ੍ਹੇ ਜਿਹੜੇ ਨੇ ਇਹਨਾਂ ਵਿੱਚ ਥੋੜ੍ਹਾ ਜਿਹਾ ਅਸਰ ਠੰਡ ਦਾ ਵੱਧਦਾ ਹੋਇਆ ਦਿਖਾਈ ਦੇਵੇਗਾ। ਪਰ ਮੀਂਹ ਦੀ ਸੰਭਾਵਨਾ ਛੱਬੀ ਤਰੀਕ ਨੂੰ ਜਿਹੜੀ ਹੈ ਉਹ ਥੋੜ੍ਹੀ ਜਿਹੀ ਘਟਦੀ ਹੋਈ ਦਿਖਾਈ ਦੇ ਰਹੀ ਹੈ ਦਿਨ ਦੇ ਵੇਲੇ, ਪਰ ਸ਼ਾਮ ਤੋਂ ਸਿਸਟਮ ਫੇਰ ਬਦਲ ਰਹੇ ਨੇ। ਸ਼ਾਮ ਨੂੰ ਸਿਸਟਮ ਬਦਲਦੇ ਹੋਏ ਚੱਕਰਵਾਤੀ ਹਵਾ ਦੇ ਨਾਲ ਲਗਾਤਾਰ ਹਵਾਵਾਂ ਜਿਹੜੀਆਂ ਨੇ ਉਹ ਤੇਜ਼ ਗਤੀ ਨਾਲ ਚੱਲਣਗੀਆਂ ਪੂਰਬ ਦਿਸ਼ਾ ਤੋਂ, ਉੱਤਰ ਪੱਛਮੀ ਦਿਸ਼ਾ ਤੋਂ, ਜਿਸ ਦੇ ਨਾਲ ਪੰਜਾਬ ਦੇ ਵਿੱਚ ਮੀਂਹ ਦੀ ਸੰਭਾਵਨਾ ਫੇਰ ਬਣਦੀ ਹੋਈ ਦਿਖਾਈ ਦੇਵੇਗੀ। ਛੱਬੀ ਤਰੀਕ ਰਾਤ ਤੋਂ ਲੈ ਕੇ ਸਤਾਈ ਤਰੀਕ ਪੰਜਾਬ ਦੇ ਵਿੱਚ ਫੇਰ ਤੋਂ ਮੀਂਹ ਦੀ ਸੰਭਾਵਨਾ ਜ਼ਿਆਦਾ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਹਦੇ ਵਿੱਚ ਫੇਰ ਜਿਹੜੇ ਨੇ ਉਹ ਮੱਧ ਭਾਰਤ ਤੋਂ ਉੱਤਰ ਭਾਰਤ ਦੇ ਜਿਹੜੇ ਹਿੱਸੇ ਨੇ ਉਹਨਾਂ ਵਿੱਚ ਇਸ ਦਾ ਅਸਰ ਜ਼ਿਆਦਾ ਦਿਖਾਈ ਦੇ ਰਿਹਾ, ਜਿਹਦੇ ਨਾਲ ਪੰਜਾਬ ਅਤੇ ਨਾਲ ਲੱਗਦੇ ਬਾਕੀ ਸੂਬੇ ਵੀ ਪ੍ਰਭਾਵਿਤ ਹੋ ਰਹੇ ਨੇ, ਜਿਹਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਐਮਪੀ, ਯੂਪੀ, ਉੱਤਰੀ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ ਜ਼ਿਲ੍ਹਿਆਂ ਦੀ ਤਾਂ ਹੁਸ਼ਿਆਰਪੁਰ, ਨਵਾਂ ਸ਼ਹਿਰ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਰੂਪਨਗਰ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਇਹ ਜ਼ਿਲ੍ਹੇ ਜਿਹੜੇ ਨੇ ਇਹ ਦੁਬਾਰਾ ਤੋਂ ਫਿਰ ਪ੍ਰਭਾਵਿਤ ਹੁੰਦੇ ਦਿਖਾਈ ਦੇ ਰਹੇ ਨੇ ਸਤਾਈ ਤਰੀਕ ਨੂੰ। ਫਿਰ ਸਤਾਈ ਤਰੀਕ ਸ਼ਾਮ ਤੋਂ ਲੈ ਕੇ ਅਠਾਈ ਤਰੀਕ ਸਵੇਰ ਤੱਕ ਦੁਬਾਰਾ ਤੋਂ ਬੱਦਲੀ ਸਿਸਟਮ ਜਿਹੜੇ ਆਪਣਾ ਰੁੱਖ ਬਦਲ ਰਹੇ ਨੇ, ਜਿਸ ਦੇ ਨਾਲ ਅਠਾਈ ਤਰੀਕ ਨੂੰ ਬਹੁਤ ਭਾਰੀ ਤੇਜ਼ ਮੀਂਹ ਦੀ ਸੰਭਾਵਨਾ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਮਹੀਨੇ ਦੇ ਜਿਹੜੇ ਆਖਰੀ ਚਾਰੋਂ ਦਿਨ ਨੇ ਪੱਚੀ, ਛੱਬੀ, ਸਤਾਈ, ਅਠਾਈ, ਇਹਨਾਂ ਵਿੱਚ ਬਹੁਤ ਭਾਰੀ ਮੀਂਹ ਦੀ ਉਮੀਦ ਲਗਾਈ ਜਾ ਰਹੀ ਹੈ, ਜਿਸ ਦੇ ਨਾਲ ਮੌਸਮ ਬਹੁਤ ਜ਼ਿਆਦਾ ਬਦਲਦਾ ਹੋਇਆ ਦਿਖਾਈ ਦੇਵੇਗਾ। ਕਿਸਾਨਾਂ ਨੂੰ ਬੇਨਤੀ ਹੈ ਕਿ ਕਣਕ ਦੀ ਫਸਲ ਨੂੰ ਖਾਦ ਸਪਰੇਅ ਕਰਨਾ ਚਾਹੁੰਦੇ ਨੇ ਤਾਂ ਇੰਤਜ਼ਾਰ ਕਰ ਲਓ ਦੋ ਚਾਰ ਦਿਨ ਦਾ, ਕਿਉਂਕਿ ਨਹੀਂ ਤਾਂ ਨੁਕਸਾਨ ਤੁਹਾਡਾ ਜ਼ਿਆਦਾ ਹੋ ਸਕਦਾ ਹੈ, ਕਿਉਂਕਿ ਜਿਹੜਾ ਫਸਲ ਜਿਹੜੀ ਇਸ ਸਮੇਂ ਹੈ ਉਹ ਕਾਫੀ ਜ਼ਿਆਦਾ ਡਿਪੈਂਡ ਹੈ ਮੌਸਮ ਦੇ ਉੱਪਰ, ਅਤੇ ਮੌਸਮ ਦੇ ਵਿੱਚ ਬਹੁਤ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ ਮੀਂਹ ਦਾ, ਅਤੇ ਮੀਂਹ ਕਾਫੀ ਜ਼ਿਆਦਾ ਤੇਜ਼ ਸਿਸਟਮ ਜਿਹੜਾ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਹਦੇ ਬਾਰੇ ਤੁਹਾਨੂੰ ਅਸੀਂ ਪ੍ਰੋਪਰ ਜਾਣਕਾਰੀ ਹੁਣ ਦੇ ਚੁੱਕੇ ਹਾਂ। ਅਜਿਹੀ ਜਾਣਕਾਰੀ ਦੇ ਵਿੱਚ ਕੋਈ ਨਵੀਂ ਅਪਡੇਟ ਅਗਰ ਆਵੇਗੀ ਤਾਂ ਚੈਨਲ ਦੇ ਉੱਪਰ ਵੀਡੀਓ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਆ ਕਿ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।